ਦੋਸਤੋ, ਆ ਜਾਓ ਜਿੰਨੇ ਜਿੰਨੇ ਭੁੱਗਾ ਸੇਕਣਾ ਹੈ ਵੀ ਆਪਾਂ ਨੂੰ ਖੁਸ਼ੀ ਦਾ ਦਿਨ ਮਿਲੇ ਤੇ ਉਹਨੂੰ ਨਾ ਛੱਡੋ, ਨਾ ਵਿਅਰਥ ਗਵਾਓ, ਕਿਉਂਕਿ ਤੇ ਇਹ ਆਪਣੇ ਕੋਲ ਸਵਿਫਟ ਪੰਦਰਾਂ ਮਾਡਲ, ਡੀਜ਼ਲ, ਹਰਿਆਣਾ ਨੰਬਰ, ਤੇ ਆਪਣੇ ਕੋਲ ਵਰਨਾ ਵੀ ਆਈ ਜੇ ਚੌਦਾਂ ਮਾਡਲ ਤੇ ਪੀਬੀ ਛਿਆਲੀ ਤੇ ਆਈ ਟਵੰਟੀ ਦਸ ਮਾਡਲ, ਇਹ ਪੈਟਰੋਲ ਆ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਲੋਹੜੀ ਦੇ ਸ਼ੁਭ ਮੌਕੇ ਤੇ ਲੱਖ ਲੱਖ ਵਧਾਈਆਂ ਹੋਵਣ ਜੀ। ਅੱਜ ਲੋਹੜੀ ਦਾ ਦਿਹਾੜਾ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਾਰਿਆਂ ਨੇ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣੀਆਂ, ਕਿਸੇ ਨੇ ਲੋਹੜੀਆਂ ਵੰਡਣੀਆਂ, ਕਿਸੇ ਨੇ ਗੁੱਡੇ ਉਡਾਉਣੇ, ਡੀਜੇ ਲਾਉਣੇ, ਬੇਸਾਂ ਲਾਉਣੀਆਂ। ਤੇ ਇੱਕ ਗੱਲ ਹੋਰ ਤੁਹਾਨੂੰ ਮੈਸੇਜ ਦਿੰਦੇ ਆ ਕਿ ਬਚ ਕੇ ਰਹੋ ਥੋੜ੍ਹਾ ਜਿਹਾ ਡੋਰ ਤੋਂ, ਮਤਲਬ ਕਿ ਡੋਰ ਬੜੀ ਖਤਰਨਾਕ ਆ। ਚਲੋ ਸਰਕਾਰ ਵੱਲੋਂ ਹਦਾਇਤਾਂ ਤੇ ਬਹੁਤ ਆ, ਪਰ ਫਿਰ ਵੀ ਮਤਲਬ ਕਿ ਲੋਕ ਬਾਜ ਨਹੀਂ ਆਉਂਦੇ, ਹਨਾ। ਤੇ ਇਹ ਵੀਡੀਓ ਵੈਸੇ ਵੀ ਤੁਹਾਨੂੰ ਇੱਕ ਦੋ ਦਿਨ ਠਹਿਰ ਕੇ ਮਿਲਣੀ, ਸ਼ਾਇਦ ਕੱਲ੍ਹ ਮਿਲੇ ਮਾਘੀ ਵਾਲੇ ਦਿਨ। ਤੇ ਚਲੋ ਹੋਰ ਗੱਲਾਂ ਬਾਤਾਂ, ਆਸ ਕਰਦੇ ਸਾਰੇ ਠੀਕ ਹੋਵੋਗੇ। ਹਾਂਜੀ, ਅਸੀਂ ਨਾ ਘਨੋਇਆਂ ਦਾ ਫਾਂਡਾ ਵਾਰਸ ਨੂੰ ਕਰਾਉਣ ਆਏ ਆ ਜੀ। ਮਤਲਬ ਕਿ ਬਾਬਾ ਜੀ ਫਰ ਫਾਂਡਾ ਕਰਨੇ ਇਹਨਾਂ ਨਾਲ ਵਾਰੀ ਆ, ਜੇ ਕੰਨਾਂ ਦੇ ਨਾਲ ਨਾਲ ਘਨੋਏ ਹੁੰਦੇ ਆ ਨਾ, ਇਹਨਾਂ ਵਾਰਿਆ ਕੰਨਾਂ ਦੇ ਨਾਲ ਜਿਹੜੇ ਘਨੋਏ, ਤੇ ਇਹ ਬਾਬਾ ਜੀ ਫਾਂਡਾ ਕਰਦੇ ਆ। ਤੇ ਇੱਥੇ ਥੇ ਤੇ ਖਿਆਲੇ ਤੋਂ, ਬੋਪਾਰਾਏ ਤੋਂ ਖਿਆਲੇ ਰੋਡ ਤੇ ਥੇ ਆ, ਉੱਥੇ ਹੁੰਦੇ ਆ ਇਹ, ਮਤਲਬ ਕਿ ਖਾਸੇ ਲਾਗੇ। ਤੇ ਜਿਹਨੂੰ ਕਿਸੇ ਨੂੰ ਘਨੋਏ ਹੋਏ ਹੋਣ ਤੇ ਆ ਸਕਦੇ ਤੁਸੀਂ ਇੱਥੇ। ਹਾਂਜੀ ਦੋਸਤੋ, ਅਸੀਂ ਹੁਣ ਜਾ ਰਹੇ ਹਾਂ ਇੱਥੇ ਚਗਾਵੇਂ ਲਾਗੇ, ਸਾਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ, ਇੱਥੇ ਜਾ ਰਹੇ ਹਾਂ। ਤੇ ਆ ਰੋਸ਼ਨ ਗੱਡੀ ਚਲਾ ਰਹੇ ਆ ਤੇ ਮੈਂ ਤੇ ਗੁਰਭੇਜ ਆ। ਤੇ ਆ ਵੀ ਜਾਗੋ ਸ਼ਹੀਦ ਵੀ ਇਤਿਹਾਸਕ ਸਥਾਨ ਆ ਜਾਗੋ ਸ਼ਹੀਦ। ਬਾਬਾ ਜਾਗੋ ਸ਼ਹੀਦ ਜੀ ਛੇਵੇਂ ਪਾਤਸ਼ਾਹ ਦੇ ਨਾਲ ਜਦੋਂ ਛੇਵੇਂ ਪਾਤਸ਼ਾਹ ਜੀ ਜੰਗਾਂ ਹੁੰਦੀਆਂ ਸੀ ਨਾ, ਤੇ ਸੱਚੇ ਸੇਵਕ ਸਨ, ਤੇ ਛੇਵੇਂ ਪਾਤਸ਼ਾਹ ਜੀ ਦੀ ਜੰਗ ਦੇ ਵਿੱਚ ਸ਼ਹੀਦ। ਬੜੀ ਇੱਥੇ ਵੀ ਸ਼ਹੀਦਾਂ ਸਿੰਘਾਂ ਦੀ ਕਿਰਪਾ। ਇਹ ਖਵਾਲੀ ਪਿੰਡ ਦੇ ਰੋਡ ਦੇ, ਖਵਾਲੀ ਅੱਡਾ ਲਾਗੇ ਲੱਗਦਾ ਤੇ ਇਹ ਚਗਾਵੇਂ ਵਾਲੇ ਰੋਡ ਦੇ ਉੱਪਰ ਹੀ ਆ, ਅੰਮ੍ਰਿਤਸਰ ਨੂੰ ਜਦ ਜਾਂਦੇ ਆ ਜਾਗੋ ਸ਼ਹੀਦ। ਹਾਂਜੀ ਦੋਸਤੋ, ਮੈਂ ਤੇ ਰੋਸ਼ਨ ਜੀ ਅਸੀਂ ਚੱਲੇ ਆ ਅੰਮ੍ਰਿਤਸਰ ਤੇ ਜਲਦੀ ਆ ਜਾਣਾ, ਤੇ ਫਿਰ ਆ ਗਏ ਆਪਾਂ ਕੋਠੇ ਤੇ ਬਹਿੰਦੇ ਹਾਂ। ਤੇ ਇਹ ਆਪਣੇ ਕੋਲ ਸਵਿਫਟ ਪੰਦਰਾਂ ਮਾਡਲ, ਡੀਜ਼ਲ, ਹਰਿਆਣਾ ਨੰਬਰ, ਤੇ ਆਪਣੇ ਕੋਲ ਵਰਨਾ ਵੀ ਆਈ ਜੇ ਚੌਦਾਂ ਮਾਡਲ ਤੇ ਪੀਬੀ ਛਿਆਲੀ ਤੇ ਆਈ ਟਵੰਟੀ ਦਸ ਮਾਡਲ, ਇਹ ਪੈਟਰੋਲ ਆ। ਤੇ ਇਹ ਇਹ ਵੀ ਡੀਜ਼ਲ ਆ ਵਰਨਾ ਤੇ ਸਵਿਫਟ ਡੀਜ਼ਲ। ਤੇ ਕੋਈ ਨਹੀਂ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੁਸੀਂ ਮਤਲਬ ਕਿ ਆਪਣਾ ਨੰਬਰ ਹੈਗਾ ਅਠਾਨਵੇਂ ਪੰਜ ਸਤਵੰਜਾ ਪੱਚੀ ਛੇ ਛਿਹੱਤਰ, ਅਠਾਨਵੇਂ ਪੰਜ ਸਤਵੰਜਾ ਪੱਚੀ ਛੇ ਛਿਹੱਤਰ। ਜਿਹਨੇ ਵੀ ਗੱਡੀ ਲੈਣੀ ਹੋਵੇ ਤੇ ਆ ਜਿਓ, ਪੂਰਾ ਮਤਲਬ ਕਿ ਐਂ ਕਾਗਜ਼ੀ ਕਾਰਵਾਈ ਵੀ ਪੂਰੀ ਵਧੀਆ ਕਰਾਂਗੇ। ਹਾਂਜੀ ਦੋਸਤੋ, ਸ਼ਹਿਰਾਂ ਦੇ ਵਿੱਚ ਨਾ, ਸ਼ਹਿਰ 'ਚ ਬਹੁਤ ਜ਼ਿਆਦਾ ਰੌਣਕ ਹੈ, ਕਈਆਂ ਥਾਵਾਂ ਤੇ ਰਸ਼ ਆ। ਤੇ ਆਹ ਵਾਲੇ ਰਸ਼ ਚੋਂ ਨਿਕਲੇ ਹਾਂ ਤੇ ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਥੋੜੀ ਵੀ। ਬਾਕੀ ਗੁੱਡੀਆਂ ਗੱਡੀਆਂ ਉੱਡਣ ਦਈਆਂ ਤੇ ਇੰਨੀਆਂ ਜ਼ਿਆਦੀਆਂ ਨਹੀਂ ਉੱਦਾਂ ਉੱਡਣ ਦਈਆਂ ਅਜੇ ਵੀ, ਥੋੜੀ ਸਰਕਾਰ ਵੱਲੋਂ ਵੀ ਸਖਤਾਈ ਹੈ ਨਾ, ਤਦ ਕਰਕੇ। ਹਾਂਜੀ, ਖਾਲਸਾ ਕਾਲਜ ਅੱਜ ਕਿੱਡਾ ਸੋਹਣਾ ਆ ਰਿਹਾ। ਖਾਲਸਾ ਕਾਲਜ ਵਾਤਾਵਰਨ ਸਾਫ਼ ਹੈ ਨਾ ਅੱਜ। ਅੱਜ ਵਾਤਾਵਰਨ ਸਾਫ਼ ਹੈ, ਉਹਦਾ ਕਰਕੇ ਬਹੁਤ ਸੋਹਣਾ ਆ ਰਿਹਾ ਜੀ। ਹਾਂਜੀ ਸੰਗਤ ਜੀ, ਅਸੀਂ ਦਰਬਾਰ ਸਾਹਿਬ, ਸੱਚਖੰਡ ਦਰਬਾਰ ਸਾਹਿਬ ਦੇ ਲਾਗੇ ਖਲੋਤੇ ਹਾਂ, ਘੰਟਾ ਘਰ ਤੇ, ਜਿੱਥੇ ਆ ਸਾਹਮਣੇ ਭਰਾਵਾਂ ਦਾ ਢਾਬਾ ਤੇ ਇਹਦਾ ਰੰਗ ਪੰਜਾਬ ਦੇ। ਤੇ ਆਹ ਸਥਾਨ ਆ ਗੁਰਦੁਆਰਾ ਸੰਤੋਖਸਰ ਟਾਹਲੀ ਸਾਹਿਬ। ਇੱਥੇ ਚੱਲਦੀ ਰਹੀ ਆ ਸੇਵਾ, ਮਤਲਬ ਕਿ ਇਹਦੀ ਸਰੋਵਰ ਦੀ ਸਫਾਈ ਦੀ, ਤੇ ਸੇਵਾ ਕਾਫੀ ਦਿਨ ਚੱਲਦੀ ਰਹੀ ਆ ਤੇ ਬੜੀਆਂ ਦੂਰਾਂ ਦਰਾਡਿਆਂ ਤੋਂ ਸੰਗਤਾਂ ਆਉਂਦੀਆਂ ਰਹੀਆਂ, ਬਹੁਤ ਸੇਵਾ ਕਰਦੀਆਂ ਰਹੀਆਂ। ਚਲੋ ਜੀ, ਹੁਣ ਜਾ ਕੇ ਦਰਸ਼ਨ ਕਰਦੇ ਹਾਂ ਤੇ ਫਿਰ ਜਲਦੀ ਵਾਪਸੀ ਕਰਾਂਗੇ ਅੱਜ। ਹਾਂਜੀ ਸੰਗਤ ਜੀ, ਅਸੀਂ ਸ਼੍ਰੀ ਦਰਬਾਰ ਸਾਹਿਬ ਵਿਖੇ ਆਏ ਹਾਂ ਤੇ ਢਾਡੀ ਜਥੇ, ਬੜੀ ਮਹਾਰਾਜ ਦੀ ਕਿਰਪਾ ਢਾਡੀ, ਮਤਲਬ ਕਿ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਟਾਈਮ ਦੀਆਂ ਢਾਡੀ ਵਾਰਾਂ ਚੱਲਦੀਆਂ ਆਉਂਦੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ। ਅੱਜ ਇੰਨੀ ਸੰਗਤ ਨਹੀਂ ਹੈਗੀ, ਮੈਂ ਅੰਦਰ ਦਰਸ਼ਨ ਕਰ ਹੀ ਲਈਏ। ਹਾਂਜੀ ਸੰਗਤ ਜੀ, ਅਸੀਂ ਦਰਸ਼ਨ ਕਰ ਲਿਆ ਸ਼੍ਰੀ ਦਰਬਾਰ ਸਾਹਿਬ ਤੇ ਹੁਣ ਬਸ ਘਰ ਵਾਪਸੀ ਕਰਨ ਲੱਗੇ ਆ ਤੇ ਨਾਲੇ ਫਿਰ ਜਾ ਕੇ ਅੱਜ ਪਿੰਡ ਵੀ ਰੌਣਕ ਮੇਲਾ ਵੇਖਦੇ ਆ ਲੋਹੜੀ ਦਾ, ਹਨਾ। ਤੇ ਕੀ ਫਿਰ ਹਿਸਾਬ ਕਿਤਾਬ ਅੱਜ ਵੀ ਗੁੱਡੇ ਗੱਡੇ ਉੱਡਣ ਦੇ ਨੇ ਸ਼ਹਿਰ 'ਚ, ਥੋੜ੍ਹੇ ਲਿਮਟ ਦੇ ਨਾਲ ਹੀ ਉੱਡਣ ਦੇ ਆ ਗੁੱਡੇ, ਤੇ ਕਿਉਂਕਿ ਥੋੜ੍ਹਾ ਜਿਹਾ ਸਖਤਾਈ ਵੀ ਹੈ ਨਾ, ਚੰਗਾ ਸਗੋਂ ਸਖਤਾਈ ਸਖਤਾਈ ਤਾਂ ਪੂਰੀ ਹੋਣੀ ਚਾਹੀਦੀ। ਡੋਰ ਬੜੀ ਜਾਨਲੇਵਾ ਵਾ, ਜਿੱਦਾਂ ਬੜੀ ਖਤਰਨਾਕ ਡੋਰ ਹੈ ਜਿਹੜੀ ਨਾ। ਤੇ ਚਲੋ ਜਾ ਕੇ ਗੱਲਬਾਤ ਕਰਦੇ ਹਾਂ ਜੀ। ਹੁਣ ਅੱਜ ਕਾਫੀ ਦੁਕਾਨਾਂ ਬੰਦ ਵੀ, ਅੱਜ ਮਾਰਕੀਟ ਬੰਦ ਆ ਕਾਫੀ ਹੱਦ ਤੱਕ, ਤੇ ਫਿਰ ਵੀ ਮਤਲਬ ਕਿ ਰਸ਼ ਓਨੇ ਦਾ ਓਨਾ ਹੀ ਆ ਜਿੰਨਾ ਰੋਜ਼ ਹੀ ਹੁੰਦਾ ਆ। ਵਿੱਚੋਂ ਕੁਛ ਦੁਕਾਨਾਂ ਖੁੱਲੀਆਂ ਟਾਵੀਆਂ, ਬਾਕੀ ਕਈ ਬੰਦ ਆ ਸਭ, ਤੇ ਫਿਰ ਵੀ ਰਸ਼ ਬਰਕਰਾਰ ਹੀ ਆ। ਆਹ ਵੇਖੋ, ਵਿੱਚੋਂ ਬਾਜ਼ਾਰ ਕਾਫੀ ਬੰਦ ਆ ਤੇ ਫਿਰ ਵੀ ਰਸ਼ ਓਨੇ ਦਾ ਓਨਾ। ਦੋਸਤੋ, ਆ ਵੇਖੋ ਆਪਣੇ ਗੱਡੀਆਂ, ਆਹ ਵਰਨਾ ਵਾ ਆਈ ਟਵੰਟੀ, ਪਿੱਛੇ ਸਵਿਫਟ। ਵਰਨਾ ਲਿਆ ਤੇ ਛਿਆਲੀ ਨੰਬਰ ਆ ਪੰਜਾਬ ਤੇ ਆਈ ਟਵੰਟੀ ਦਿੱਲੀ ਨੰਬਰ, ਸਵਿਫਟ ਹਰਿਆਣਾ। ਤੇ ਕੋਈ ਨਹੀਂ, ਬਜਟ 'ਚ ਹੀ ਗੱਡੀ ਦੇ ਦਿਆ ਕਰਾਂਗੇ ਤੁਹਾਨੂੰ, ਭਾਅ 'ਚ ਹੀ। ਗਾਹਕ ਗੁੱਗ ਲਿਆਇਆ ਕਰੋ, ਹੋਰ ਬੂਟੇ ਗਾਹਕ ਗੁੱਗ ਲਿਆਇਆ ਕਰੋ, ਤੁਹਾਨੂੰ ਭਾਅ 'ਚ ਹੀ ਗੱਡੀ ਦੇ ਦਿਆ ਕਰਾਂਗੇ। ਠੀਕ ਹੈ ਜੀ। ਹਾਂਜੀ, ਕੋਈ ਚਹਿਲ ਮਹਿਲ ਹੀ ਨਹੀਂ ਹੁੰਦੀ ਅੱਜ।
ਹੈਂ ਅੱਜ ਰੌਣਕਾਂ ਰੌਣਕਾਂ ਨਹੀਂ। ਅਸੀਂ ਸ਼ਹਿਰ ਵੀ ਆਏ ਤੇ ਸ਼ਹਿਰ ਵੀ ਗੁੱਡੀ ਓਨੀਆਂ ਨਹੀਂ ਉੱਡਣ ਦੀਆਂ, ਪਰ ਖਤਰਾ ਬੜਾ। ਤਿੰਨ ਚਾਰ ਵਾਰੀ ਅਸੀਂ ਡੋਰ ਤੋਂ ਬਚੇ ਆ ਜੋ ਰੋਡ ਤੇ ਆਉਂਦਾ ਹਾਂ। ਤੇ ਆ ਵੇਖੋ ਪਿੰਡ ਦੇ ਵਿੱਚ ਕੋਈ ਗੱਲਬਾਤ ਨਹੀਂ
ਬ੍ਰਾਂਡ ਮੁੰਡੇ ਹੈ।
ਆਵੇ, ਕੋਈ ਮਤਲਬ ਕਿ ਜਾਪਦਾ ਨਹੀਂ। ਅੱਜ ਲੋਹੜੀ ਹੁੰਦੀ ਆ, ਟਾਵੀਆਂ ਟਾਵੀਆਂ ਜਿਹੀਆਂ ਗੁੱਡੀਆਂ ਉੱਡਣ ਡਈਆਂ, ਪਰ ਟਾਵੀਆਂ ਟਾਵੀਆਂ ਵਿੱਚ ਤੇ ਕਾਂ ਜ਼ਿਆਦੇ ਲਾਉਣ ਲਈਆਂ। ਇਹ ਕਾਂ ਉੱਡਣ ਡਈ ਏ। ਆਹ ਵੇਖੋ ਆਪਣੇ ਬੰਦੇ ਵੀ ਗੁੱਡੀਆਂ ਡਾਉਣ ਲੱਗੇ। ਆਹ ਵਾਰਸ ਆ ਤੇ ਗੋਰਾ।
ਉਹ ਗੋਰਾ।
ਆਵੇ ਗੋਰੇ ਨੇ ਵਧਾਤੀ ਗੁੱਡੀ ਆ, ਵਧਾਤੀ ਗੁੱਡੀ, ਛੱਜ ਵਧਾਤਾ। ਉਹ ਮੁੰਡਿਆਂ ਸਪੀਕਰ ਲਾਇਆ ਤੇ ਮੈਕ ਦੇ ਵਿੱਚ ਆਵਾਜ਼ਾਂ ਮਾਰਦਾ, ਆਪਾਂ ਨੂੰ ਵੀ ਆਵਾਜ਼ਾਂ ਮਾਰੀ ਜਾਂਦੇ। ਆਹ ਵੇਖੋ ਮੁੰਡੇ ਆਵਾਜ਼ਾਂ ਮਾਰਦੇ ਆ ਸਪੀਕਰ ਦੇ ਵਿੱਚ, ਮੈਕ 'ਚ ਆਵਾਜ਼ਾਂ ਹੀ ਮਾਰੀ ਜਾਂਦੇ ਆ। ਉਹ ਮੈਕ ਜਿਹਾ ਲਾਇਆ ਨਾਲ ਇਹਨਾਂ ਬੇਸ ਦੇ, ਉਹ ਆਵਾਜ਼ਾਂ ਮਾਰੀ ਜਾਂਦੇ। ਤੇ ਆਹ ਵਾਰਸ ਨਹੀਂ ਆਵੇ ਤੇ ਗੁੱਡੀਆਂ ਡਾਉਂਦੇ। ਵਾਰਸ ਕੋ ਵਿਚਾਰੇ ਕੋਲ ਦੀ ਹੈਗੀ ਨਹੀਂ ਗੁੱਡੀ, ਤੇ ਉਹਨਾਂ ਦੇ ਕੋਠੇ ਤੇ ਗਿਆ। ਇੱਥੋਂ ਗੁੱਡੀਆਂ ਦੂਰ ਪੈਂਦੀਆਂ ਸੀ, ਪਰ ਕਦੀ ਇੱਕ ਟੁਣਕਾ ਜਿਹਾ ਮਾਰਦਾ, ਕਦੀ ਉੱਥੇ ਡੇਪੀ, ਕਦੀ ਇੱਥੇ ਡੇਪੀ, ਮਤਲਬ ਕਿ ਫੇਰ ਚੜ੍ਹਦੀ ਹੈਗੀ ਨਹੀਂ, ਇਹਦੇ ਪਾੜ ਲੈਂਦਾ ਗੁੱਡੀਆਂ। ਤੇ ਬੜਾ ਸਾਰਿਆਂ ਨੂੰ ਆਵਾਜ਼ਾਂ ਦਊ, ਪੇਚੇ ਲਾਉਣੇ ਜੇ, ਪੇਚੇ ਲਾਉਣੇ ਜੇ।
ਸਾਰਾ ਮਾਮੀ ਤੇਰੇ ਤੋਂ ਸਾਰੀਆਂ ਇੰਡੀਆ।
ਆਹ ਵੇਖੋ ਗੁੱਡੀਆਂ ਨਾ ਅੱਗੇ ਨਾਲੋਂ ਥੋੜ੍ਹੀਆਂ ਵਧੀਆਂ, ਪਹਿਲਾਂ ਸਵੇਰ ਦੀ ਕੋਈ ਗੁੱਡੀ ਨਹੀਂ ਏਡੀ ਉੱਡਣ ਦੀ। ਆਹ ਵਾਰਸ ਉਹਨਾਂ ਨੇ ਡਾਤੀ ਗੁੱਡੀ, ਵੇਖੋ ਓਏ, ਆਹ ਵੇਖ ਇਹ ਵਿਚਾਰਿਆਂ ਨੇ ਕਿੱਥੇ ਗਏ। ਆਹ ਆਈ ਇਹ ਨਿੱਕਿਆਂ ਨਿੱਕਿਆਂ ਨੇ ਡਾੜੂ ਦਿੱਤੀ। ਇਹਨਾਂ ਨਾਲ ਪੇਚਾ ਕਿੰਨੇ ਲਾਉਣਾ, ਜੇ ਲਾਇਆ ਕਿਸੇ ਨੇ ਇਹਨਾਂ ਦੀ ਕੱਟੀ ਜਾਣੀ।
ਮੈਂ ਤਾਂ ਨਹੀਂ ਖਾਣੀ, ਮੈਂ ਲੱਗੀ ਆ ਸਾਰਾ।
ਆ ਮੰਮੀ ਵੀ ਉੱਤੇ ਆ ਗਈ ਸਭ ਤੋਂ। ਮੰਮੀ ਮੂੰਗਰੇ ਚੀਰਨ ਦੀ ਵਿਚਾਰੀ। ਨਗਰ ਦਾ ਗੁਰੂ ਘਰ ਹੈ।
ਮਾਮੀ ਜੀ।
ਸਤਿ ਸ਼੍ਰੀ ਅਕਾਲ।
ਹੈਲੋ, ਬੇਨਤੀ ਕੀਤੀ ਜਾਂਦੀ ਹੈ, Karaj Boparai zero zero one YouTube the I D ਹੈ, ਇਹਨੂੰ ਫੋਲੋ ਕਰੋ ਇੰਸਟਾਗ੍ਰਾਮ ਤੇ, Karaj Boparai ਵਨ।
ਇਹ ਨਾ ਆਪਣਾ ਨਾਂ ਬੋਲਣ ਦਾ ਆਪਣੇ ਚੈਨਲ ਦਾ ਨਾ ਮੈਕ ਦੇ ਵਿੱਚ ਵੀ ਨਾ, ਨਾਲੇ ਆਪਣੀਆਂ ਵੀਡੀਓ ਲਾ ਕੇ ਬੈਠੇ ਆ, Karaj Boparai ਨੂੰ ਫੋਲੋ ਕਰੋ। ਇੱਥੇ ਦੂਰ ਆ ਥੋੜ੍ਹੇ ਜੇ, ਆਵਾਜ਼ ਆਉਂਦੀ ਥੋੜ੍ਹੀ ਥੋੜ੍ਹੀ ਇੱਥੇ ਸਪੀਕਰ 'ਚ। ਆਂਦਾ ਵੀ Karaj Boparai ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਮੁੰਡਿਓ ਤੁਹਾਡਾ, ਸ਼ਾਬਾਸ਼ ਏ। ਮੁੰਡੇ ਪੂਰੀ ਫਾਰਮ 'ਚ ਆ, ਨਾਲ ਹੀ ਆਪਣੇ ਹੁਣ ਵੀਡੀਓ ਲਾਤੀ, ਕਹਿੰਦੇ ਆਵਾਜ਼ ਸੁਣੋ ਧਿਆਨ ਨਾਲ, ਤੇ ਉੱਤੋਂ ਸੰਗਤ ਨੂੰ ਧਮਕੀ ਵੀ ਦੇ ਦਿੰਦੇ ਆ, ਆਂਦੇ ਫੋਲੋ ਹੁਣੇ ਕਰੋ, ਜੇ ਨਾ ਫੋਲੋ ਕੀਤਾ ਤੇ ਮੈਂ ਵੱਢ ਦੇਣੇ। ਓ ਪਿੱਛੇ ਆ। ਮੈਂ ਲੌਸਮੈਂਟ ਬੜੀ ਸੋਹਣੀ ਕਰਨ ਦਾ ਵੀ ਸੰਗਤ ਨੇ ਹਨਾ, ਬਾਬੇ ਫਿਰ ਕਿੱਧਰ ਦੀ ਲੌਸਮੈਂਟ ਇਦਾਂ ਧਮਕੀਆਂ ਦੇ ਦਿੰਦਾ ਹਨਾ। ਉਹ ਗੁੱਡੀ ਡਾਲੋ, ਅਸੀਂ ਵੀ ਮਹਾ ਸ਼ਗਨ ਕਰਕੇ ਵੇਖ ਲਈਏ, ਡਾਲੀਏ ਗੁੱਡੀਆਂ। ਆਹ ਵੇਖੋ ਆਪਣੀ ਛੋਟੀ ਜਿਹੀ ਗੁੱਡੀ ਉੱਡਣ ਡਈ, ਆਹ ਵੇਖੋ, ਇਹ ਆਈ ਰਾਣੀ ਆਪਣੀ। ਆਜੋ ਚਲੋ ਜੀ। ਕਿਹੜੀ?
ਗ੍ਰੀਨ ਜੀ ਫਟੂ ਗ੍ਰੀਨ ਜਾਣਾ ਤੇ ਗੋਰੇ।
ਹਾਂਜੀ, ਕਹਿਣਾ ਘਰੇ ਪੱਗ ਲਾ ਕੇ ਪੱਗ ਪੱਟ ਕੇ ਤੁਰੇ ਫਿਰਦੇ। ਹਾਂਜੀ, ਅਸੀਂ ਵੀ ਭੁੱਗਾ ਲਾ ਲਿਆ ਏ ਤੇ ਅਸੀਂ ਆਵੇ ਪੰਜ ਸੱਤ ਪਾਥੀਆਂ ਰੱਖ ਕੇ ਕਿਹਾ ਚੱਲ ਆਪਾਂ ਵੀ ਸੇਕ ਲਈਏ, ਤੇ ਉੱਦਾਂ ਹੀ ਸ਼ਗਨ ਕਰ ਲਿਆ ਤੇ ਨਾਲੇ ਵੀ ਮੈਂ ਕਿਹਾ ਚੱਲ ਰੌਣਕ ਜੀ ਘਰੀ ਮਤਲਬ ਕਿ ਸੇਕ ਲਾਂਗੇ ਨਾਲੇ ਹਨਾ। ਤੇ ਮੰਮੀ ਹੁਣੀ ਨਾਲ। ਤੇ ਦੋਸਤੋ ਆ ਜਾਓ ਜਿੰਨੇ ਜਿੰਨੇ ਭੁੱਗਾ ਸੇਕਣਾ ਏ। ਤੇ ਅਸੀਂ ਬੈਠੇ ਹਾਂ ਤੇ ਵਿਚਾਰ ਬਣੀ ਕਿ ਚੱਲ ਪੰਜ ਸੱਤ ਪਾਥੀਆਂ ਰੱਖ ਕੇ ਤੇ ਉੱਦਾਂ ਮਤਲਬ ਕਿ ਸ਼ਗਨ ਜਿਹਾ ਕਰ ਲਈਏ, ਨਾਲੇ ਚੱਲ ਗੱਲਾਂ ਬਾਤਾਂ ਕਰਾਂਗੇ, ਨਾਲੇ ਮੂੰਗਫਲੀ ਰਿਓੜੀਆਂ ਚੱਬਦੇ ਹਾਂ। ਇਹ ਵੀ ਕੋਈ ਖੁਸ਼ੀ ਦਾ ਮੌਕਾ ਹੀ ਹੁੰਦਾ। ਕੋਈ ਵੀ ਆਪਾਂ ਨੂੰ ਖੁਸ਼ੀ ਦਾ ਦਿਨ ਮਿਲੇ ਤੇ ਉਹਨੂੰ ਨਾ ਛੱਡੋ, ਨਾ ਵਿਅਰਥ ਗਵਾਓ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ ਕਿਹੜੇ ਵੇਲੇ ਕੀ ਹੋ ਜਾਂਦਾ। ਤੇ ਉਹਦਾ ਕਰਕੇ ਵੀ ਹਰ ਦਿਨ ਹਰ ਪਲ ਖੁਸ਼ੀ ਦੇ ਨਾਲ ਸਾਨੂੰ ਮਨਾਉਣਾ ਚਾਹੀਦਾ ਹੈ ਜੀ। ਤੇ ਸੋ ਮੈਂ ਕਿਹਾ ਚਲੋ ਨਾਲੇ ਗੱਲਾਂ ਬਾਤਾਂ ਮਾਰਦੇ, ਮੂੰਗਫਲੀ ਰੋਟੀਆਂ ਖਾਂਦੇ ਤੇ ਨਾਲੇ ਚੱਲ ਮਤਲਬ ਕਿ ਇੰਨੇ ਨਾਲ ਰੌਣਕ ਜੀ ਵੱਜੂਗੀ। ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।